ਗਹਿ ਕੇਸਨ ਏਕ ਨ ਛੂਟਹਿਗੇ।
ਗਹਿ ਕੇਸਨ
ਏਕ ਨ ਛੂਟਹਿਗੇ।
ਏਕ ਨ ਛੂਟਹਿਗੇ। ਜਿਹਦਾ ਕੇਸ ਫੜ ਲਿਆ ਨਾ, ਕੇਸ ਤਾਂ ਦੋਹਾਂ ਦੇ ਹੀ ਨੇ, ਛੁੱਟਿਆ ਕੋਈ ਨਹੀਂ। ਜਿਹਨੂੰ ਬੋਦੇ ਤੋਂ ਫੜ ਲਿਆ, ਸਿਰ ਤੋਂ, ਵਾਲਾਂ ਤੋਂ, ਉਹ ਦਿਮਾਗ ਚੋਂ ਫੜ ਲਿਆ, ਵਾਲਾਂ ਤੋਂ ਹੋਰ ਕੀ ਹੈ? ਜਾਂ ਤਾਂ ਛੱਡ ਜੋ ਖਾੜਾ, ਹਾਰ ਜੋ, ਨਹੀਂ ਗੱਲ ਕਰੋ ਅਕਲ ਦੀ। ਪਬਲਿਕ ਖੜੀ ਹੈ ਤੇ ਲੜਾਈ ਕਾਹਦੇ? ਇਹ ਕੀ ਕਰਦੇ ਹੁੰਦੇ ਨੇ ਜਿਹੜੇ ਘੱਟ ਗਿਆਨ ਵਾਲੇ ਨੇ, ਹਰ ਗੱਲ ਨੂੰ ਲੜਾਈ ਚ ਪਾਉਂਦੇ ਨੇ। ਜਿੰਨੀਆਂ ਸੰਸਥਾਵਾਂ ਨੇ ਸਿੱਖਾਂ ਦੀਆਂ, ਸਭ ਮੂਰਖ ਨੇ, ਗਿਆਨ ਹੈ ਨਹੀਂ, ਫੁਦੂ ਦੂਦੂ ਦੂਦੂ ਕਰਕੇ ਚੜ੍ਹ ਜਾਂਦੇ ਦੂਏ ਤੇ। ਪੱਲੇ ਤਾਂ ਕੁਝ ਹੈ ਨਹੀਂ ਕਹਿਣ ਨੂੰ। ਜੇ ਤੁਸੀਂ ਐਡਾ ਬੜਾ ਗਿਆਨ ਹੈ ਤੁਹਾਡੇ ਕੋਲ, ਐਡੇ ਬੜੇ ਗ੍ਰੰਥ ਨੇ ਦੋ, ਤੁਸੀਂ ਇਹਦੇ ਵਿੱਚੋਂ ਗੱਲ ਕਰੋ। ਗੱਲ ਕਰੇ ਕੌਣ? ਗ੍ਰੰਥ ਤਾਂ ਮੱਥਾ ਟੇਕਣ ਨੂੰ ਰੱਖੇ ਨੇ ਨਾ, ਦੇ ਵੀ ਮੱਥਾ ਟੇਕਿਆ, ਤੂੰ ਚੁੱਪ ਕਰ, ਤੈਨੂੰ ਟੇਕਿਆ ਮੱਥਾ, ਤੂੰ ਨਾ ਬੋਲੀਂ। ਜੇ ਤੂੰ ਬੋਲੇਗਾ ਤਾਂ ਸਾਡੀ ਬੋਲਤੀ ਬੰਦ ਹੈ, ਜੇ ਇਹ ਬੋਲ ਪਿਆ ਉਹਨਾਂ ਦੀ ਬੋਲਤੀ ਬੰਦ ਹੈ। ਜਦ ਗ੍ਰੰਥ ਬੋਲਦਾ ਫਿਰ ਉਹ ਨਹੀਂ ਬੋਲ ਸਕਦੇ, ਚੁੱਪ ਰਹਿਣਾ ਨਹੀਂ ਚਾਹੁੰਦੇ। ਚੁੱਪ ਰਹਿਣਾ ਬਹੁਤ ਔਖਾ ਹੈ ਨਾ। ਚੁੱਪ ਲੀਡਰ ਜੋ ਬਣਨਾ, ਅਗਿਆਨੀ ਆਦਮੀ ਨੇ ਜਦ ਲੀਡਰ ਬਣਨਾ ਤਾਂ ਉਹ ਮੂਰਖਤਾ ਨਾਲ ਲੀਡਰ ਬਣ ਸਕਦਾ ਹੈ, ਲੜਾਈ ਛੇੜ ਕੇ ਲੀਡਰ ਬਣ ਸਕਦਾ। ਸਭ ਲੜਾਈ ਛੇੜ ਕੇ ਲੀਡਰ ਨੇ, ਅਕਲ ਵਾਲਾ ਕੋਈ ਵੀ ਨਹੀਂ, ਗਿਆਨ ਨਾਲ ਕੋਈ ਵੀ ਲੀਡਰ ਨਹੀਂ ਹੈ। ਲੀਡ ਹਮੇਸ਼ਾ ਗਿਆਨ ਕਰਦਾ ਹੁੰਦਾ ਹੈ। ਜਿਹਦਾ ਗਿਆਨ ਨਹੀਂ ਲੀਡ ਕਰਦਾ, ਉਹਨਾਂ ਦਾ ਬੇੜਾ ਗਰਕ ਹੋ ਜਾਂਦਾ। ਜਿੱਥੇ ਗਿਆਨ ਲੀਡਰ ਨਾ ਰਹੇ, ਉਹ ਸਾਰੇ ਡੁੱਬ ਕੇ ਮਰ ਜਾਂਦੇ ਨੇ। ਅਗਿਆਨਤਾ ਦੇ ਸਾਗਰ ਡੁੱਬ ਕੇ ਮਰ ਜਾਂਦੇ ਨੇ ਉਹ। ਉਹ ਧਰਮ ਨਹੀਂ ਰਹਿੰਦਾ ਹੁੰਦਾ। ਇਹ ਗਿਆਨਤਾ 'ਚ ਡੁੱਬੇ ਹੋਏ ਨੇ ਦੋਏ ਤਰ੍ਹਾਂ, ਹੋਰ ਕੀ ਹੋਇਆ? ਸਿੱਖ ਵੀ ਸਿੱਖੀ ਹੈ ਕਿਉਂ ਨਹੀਂ? ਅਗਿਆਨਤਾ ਤੋਂ ਬਾਹਰ ਨਿਕਲਣਾ ਸਿੱਖੀ ਹੈ। ਇਹ ਅਗਿਆਨਤਾ 'ਚ ਡੁੱਬੇ ਹੋਏ ਨੇ। ਅਗਿਆਨਤਾ ਚੋਂ ਬਾਹਰ ਨਿਕਲਣ ਦਾ ਨਾਮ ਸਿੱਖੀ ਹੈ। ਅਗਿਆਨਤਾ ਦੇ ਭਰਮ ਦੇ ਜਿਹੜਾ ਹੈ ਨਾ, ਭਰਮ ਦਾ ਸਮੁੰਦਰ, ਭਵ ਸਾਗਰ, ਭਵ ਸਾਗਰ ਭਰਮ ਦਾ ਹੀ ਸਮੁੰਦਰ ਹੈ। ਇਹਨੂੰ ਤਰ ਜਾਣੇ ਦਾ ਨਾਮ ਸਿੱਖੀ ਹੈ, ਉੱਪਰ ਉੱਠ ਜਾਣਾ। ਭਰਮ ਦੇ ਪਰਦੇ ਸਤਿਗੁਰ ਖੋਲ੍ਹੇ। ਇਹ ਤਾਂ ਭਰਮ ਦੇ ਪਰਦਿਆਂ ਢਕੇ ਪਏ ਨੇ, ਇਹਨਾਂ ਨੂੰ ਬੜਾ ਪਤਾ ਸਿੱਖੀ ਕੀ ਹੁੰਦੀ ਹੈ, ਨਾ ਇਹਨਾਂ ਨੂੰ ਲੋੜ ਹੈ ਸਿੱਖੀ ਦੀ। ਇਹ ਤਾਂ ਆਇਆ ਵੀ ਅਸੀਂ ਜ਼ੋਰ ਨਾਲ ਰੌਲਾ ਪਾ ਕੇ, ਧੱਕੇ ਨਾਲ ਡਰਾ ਕੇ ਰਾਜ ਕਾਇਮ ਕਰ ਲਾਂਗੇ, ਕਰ ਲੈਣਗੇ ਰਾਜ ਕਾਇਮ। ਤੁਹਾਡੇ ਨਾਲ ਤੁਹਾਡੇ ਅਕਲ, ਸਿੱਖਾਂ ਦੇ ਸਿਆਣੇ ਆਦਮੀ ਇਹਨਾਂ ਦੇ ਨਾਲ ਹੀ ਨਹੀਂ, ਮੂਰਖਾਂ ਦੇ। ਸਿੱਖਾਂ ਦੇ ਵੀ ਜੋ ਇੰਟੈਲੀਜੈਂਟ ਤਬਕਾ, ਉਹ ਨਹੀਂ ਇਹਨਾਂ ਦੇ ਨਾਲ ਮੂਰਖਾਂ ਦੇ ਹੈਗਾ, ਤੇ ਮੂਰਖ ਨੇ। ਛਿੱਤਰ ਪਰੇਡ ਹੋ ਕੇ ਆਪੇ ਹਟ ਜਾਣਗੇ। ਹਾਲੇ ਲੋਕ ਕੁਝ ਕਹਿੰਦੇ ਨਹੀਂ, ਬੋਲੇ ਨਹੀਂ ਸੀ, ਅੰਦਰੋਂ ਸਾਰੇ ਜਾਣਦੇ ਸੀ, ਹੁਣ ਵੀ ਜਾਣਦੇ ਨੇ। ਛਿੱਤਰ ਪਰੇਡ ਹੋਊਗੀ ਜਾਂ ਇਹਨਾਂ ਦੇ ਹੱਕ 'ਚ ਨਹੀਂ ਕੋਈ ਬੋਲੂ, ਆਪੇ ਹਟ ਜਾਣਗੇ।
ਇਹਦਾ ਨੁਕਸਾਨ ਕਰ ਦੇਣਗੇ ਸਾਰਿਆਂ ਦਾ। ਹਾਂਜੀ,
ਲਖ ਲਾਤਨ ਮੁਸਟ ਪ੍ਰਹਾਰੇਂਗੇ।
ਬਸ ਇਹਨਾਂ ਨੂੰ ਲੱਤਾਂ ਮੁੱਕੀਆਂ ਦੀ ਮਾਰ ਹੁੰਦੀ ਹੈ ਔਰ ਬਹੁਤੇ ਹਥਿਆਰ ਨਹੀਂ ਇਹਨਾਂ ਵਾਸਤੇ ਹੁੰਦੇ। ਲਾਤਨ ਮੁਸ਼ਟ ਮੁੱਠੀ ਘਸੁੰਨ ਆ ਲੱਤਾਂ, ਐਨੀ ਆ ਲੱਤਾਂ ਘਸੁੰਨਾਂ ਦੀ ਮਾਰ ਰਹੀ ਆ।
ਪ੍ਰਹਾਰੇਂਗੇ।
ਗਿਆਨ ਇਹਨਾਂ ਨੂੰ ਗਿਆਨ ਦੀ ਨਹੀਂ ਲੋੜ ਹੈਗੀ।
ਥਪੜੀ ਲੋੜ ਹੈ।
ਹਾਂ, ਥਪੜਾਈ ਦੀ ਲੋੜ ਹੈ ਇਹਨਾਂ ਨੂੰ। ਕੋਈ ਗਿਆਨ ਤਾਂ ਉਹਨੂੰ ਦੇਈਦਾ ਜਿਹਦੇ ਕੋਲ ਗਾਹਾਂ ਗਿਆਨ ਹੋਵੇ। ਗਿਆਨ ਤਾਂ ਉਹਨੂੰ ਦੇਈਦਾ ਜਿਹਦੇ ਕੋਲ ਕਮੀ ਹੋਵੇ ਗਿਆਨ ਦੀ। ਇਹਨਾਂ ਕੋਲ ਹੈ ਉਹ ਨਹੀਂ, ਗਿਆਨ ਦੇ ਤਾਂ ਖਿਲਾਫ ਨੇ। ਜਿਹੜਾ ਗਿਆਨ ਦੇ ਖਿਲਾਫ ਹੈ ਉਹ ਥਪੜਾਈ ਨਾਲ ਠੀਕ ਹੁੰਦਾ ਹੁੰਦਾ, ਉਹਦੇ ਖਾਤਰ ਥਪੜਾਈ ਹੈ, ਫਿਰ ਹੋਰ ਨਹੀਂ ਕੁਛ ਹੈ।
लातों के भूत बातों से
ਉਹ ਆਹ ਲਾਤੋਂ ਕੇ ਭੂਤ ਬਾਤੋਂ ਸੇ ਕਾ ਮਾਨਤੇ ਹੈਂ, ਬਾਤੋਂ ਸੇ ਤਾਂ ਮੰਨਦੇ ਆ ਗਿਆਨਵਾਨ ਆਦਮੀ। ਜਿਹੜੇ ਮੂਰਖ ਹੋਣ ਉਹਨਾਂ ਨਾਲ ਕੀ ਹੈ, ਉਹਨਾਂ ਨੂੰ ਥਪੜਾਈ। ਪੁਲਿਸ ਫੌਜ ਕਾਹਦੇ ਖਾਤਰ ਇਹਨਾਂ ਵਾਸਤੇ ਹੁੰਦੀ ਹੈ, ਇਹ ਛੇਤਰ ਪਰੇਡ ਵਾਲਿਆਂ ਵਾਸਤੇ ਹੁੰਦੀ ਹੈ। ਫਿਰ
ਰਣ ਦਾਤਨ ਕੇਸਨ ਪਾਰਹੇਂਗੇ।
ਰਣਦਾਂਤਨ ਕੇਸਨ ਪਾੜेंगे। ਆ ਦੰਦਾਂ ਦੇ ਨਾਲ ਉਹਨਾਂ ਦੇ ਜਿਹੜੇ ਕੇਸ ਨੇ, ਵੀ ਕੇਸਾਂ ਦੀ ਕੀ ਵੈਲਿਊ ਹੈ? ਕੇਸ ਵਧਾ ਕੇ ਕੋਈ ਜ਼ਿਆਦਾ ਤੁਸੀਂ ਸਿਆਣੇ ਹੋ ਜਾਓਗੇ। ਕੇਸਾਂ ਕੱਲਿਆਂ ਦੀ ਕੋਈ ਗਿਆਨ ਤੇ ਬਿਨਾਂ ਕੋਈ ਵੈਲਿਊ ਨਹੀਂ ਹੈਗੀ। ਫਿਰ ਭੇਖ ਹੈ ਮਹਿਜ਼ ਇਹ। ਕੁਦਰਤ ਨੇ ਕੇਸ ਦਿੱਤੇ ਨੇ, ਉਹ ਕਿਉਂ ਦਿੱਤੇ ਨੇ ਉਹ ਗੱਲ ਅਲੱਗ ਹੈ। ਉਹ ਕੁਦਰਤ ਨੂੰ ਪਤਾ ਕਿਉਂ ਦਿੱਤੇ ਨੇ ਕੇਸ। ਅਸੀਂ ਤਾਂ ਰੱਖਦੇ ਹਾਂ ਵੀ ਕੁਦਰਤੀ ਤੌਰ ਤੇ ਕੇਸ ਆਏ ਹੋਏ ਨੇ, ਅਸੀਂ ਇਸ ਕਰਕੇ ਨਹੀਂ ਇਹਨਾਂ ਨੂੰ ਆਪ ਤੋਂ ਅਲੱਗ ਕਰਨਾ। ਇਹਨਾਂ ਦਾ ਕੋਈ ਸਰੀਰ ਨੂੰ ਫਾਇਦਾ ਲਾਭ ਹੈ, ਇਹਦੇ ਬਿਨਾਂ ਸਰੀਰ ਨੂੰ ਕੋਈ ਘਾਟ ਪੈਦਾ ਹੋ ਜੂ। ਜਿਵੇਂ ਦਰਖਤ ਦੇ ਪੱਤੇ ਨੇ, ਜੇ ਤੋੜ ਦਈਏ ਪੱਤੇ ਤਾਂ ਦਰਖਤ ਤੇ ਬੜਵਾਲ ਨਹੀਂ ਹੁੰਦੀ, ਦਰਖਤ ਤੰਦਰੁਸਤ ਨਹੀਂ ਰਹਿ ਸਕਦਾ। ਇਹਦਾ ਸਰੀਰ ਦੀ ਤੰਦਰੁਸਤੀ ਨਾਲ ਮਤਲਬ ਆ, ਗਿਆਨ ਨਾਲ ਇਹਦਾ ਬਹੁਤਾ ਮਤਲਬ ਨਹੀਂ ਹੈ।
ਗਹਿ ਕੇਸਨ ਏਕ ਨ ਛੂਟਹਿਗੇ।
ਗਹਿ ਕੇਸਨ
ਏਕ ਨ ਛੂਟਹਿਗੇ।
ਏਕ ਨਾ ਛੁੱਟੇਗਾ, ਜਿਹਦਾ ਕੇਸ ਫੜ ਲਿਆ ਨਾ, ਕੇਸ ਤਾਂ ਦੋਹਾਂ ਦੇ ਹੀ ਨੇ, ਛੁੱਟਿਆ ਕੋਈ ਨਹੀਂ। ਜਿਹਨੂੰ ਬੋਦੇ ਤੋਂ ਫੜ ਲਿਆ, ਸਿਰ ਤੋਂ, ਵਾਲਾਂ ਤੋਂ, ਉਹ ਦਿਮਾਗ ਚੋਂ ਫੜ ਲਿਆ, ਵਾਲਾਂ ਤੋਂ ਹੋਰ ਕੀ ਹੈ। ਜਾਂ ਤਾਂ ਛੱਡ ਜੋ ਖਾੜਾ, ਹਾਰ ਜੋ, ਨਹੀਂ ਗੱਲ ਕਰੋ ਅਕਲ ਦੀ। ਪਬਲਿਕ ਖੜੀ ਹੈ, ਤੁਸੀਂ ਲੜਾਈ ਕਾਹਦੇ? ਇਹ ਕੀ ਕਰਦੇ ਹੁੰਦੇ ਨੇ ਜਿਹੜੇ ਘੱਟ ਗਿਆਨ ਵਾਲੇ ਨੇ, ਹਰ ਗੱਲ ਨੂੰ ਲੜਾਈ ਚ ਪਾਉਂਦੇ ਨੇ। ਜਿੰਨੀਆਂ ਸੰਸਥਾਵਾਂ ਨੇ ਸਿੱਖਾਂ ਦੀਆਂ, ਸਭ ਮੂਰਖ ਨੇ, ਗਿਆਨ ਹੈ ਨਹੀਂ, ਫੁਦੂ ਦੂਦੂ ਦੂਦੂ ਕਰਕੇ ਚੜ ਜਾਂਦੇ ਦੂਏ ਤੇ। ਪੱਲੇ ਤਾਂ ਕੁਝ ਹੈ ਨਹੀਂ ਕਹਿਣ ਨੂੰ।
ਜੇ ਤੁਸੀਂ ਐਡਾ ਬੜਾ ਗਿਆਨ ਹੈ ਤੁਹਾਡੇ ਕੋਲ, ਐਡੇ ਬੜੇ ਗ੍ਰੰਥ ਨੇ ਦੋ, ਤੁਸੀਂ ਇਹਦੇ ਵਿੱਚੋਂ ਗੱਲ ਕਰੋ। ਗੱਲ ਕਰੇ ਕੌਣ? ਗ੍ਰੰਥ ਤਾਂ ਮੱਥਾ ਟੇਕਣ ਨੂੰ ਰੱਖੇ ਨੇ ਉਹਨਾਂ ਦੇ ਵੀ ਮੱਥਾ ਟੇਕਿਆ, ਤੂੰ ਚੁੱਪ ਕਰ, ਤੈਨੂੰ ਟੇਕਿਆ ਮੱਥਾ, ਤੂੰ ਨਾ ਬੋਲੀਂ। ਜੇ ਤੂੰ ਬੋਲੇਗਾ ਤਾਂ ਸਾਡੀ ਬੋਲਤੀ ਬੰਦ ਹੈ, ਜੇ ਇਹ ਬੋਲ ਪਿਆ ਉਹਨਾਂ ਦੀ ਬੋਲਤੀ ਬੰਦ ਹੈ। ਜਦ ਗ੍ਰੰਥ ਬੋਲਦਾ ਫਿਰ ਉਹ ਨਹੀਂ ਬੋਲ ਸਕਦੇ, ਚੁੱਪ ਰਹਿਣਾ ਨਹੀਂ ਚਾਹੁੰਦੇ। ਚੁੱਪ ਰਹਿਣਾ ਬਹੁਤ ਔਖਾ ਹੈ ਨਾ। ਚੁੱਪ ਲੀਡਰ ਜੋ ਬਣਨਾ, ਅਗਿਆਨੀ ਆਦਮੀ ਨੇ ਜਦ ਲੀਡਰ ਬਣਨਾ ਤਾਂ ਉਹ ਮੂਰਖਤਾ ਨਾਲ ਲੀਡਰ ਬਣ ਸਕਦਾ ਹੈ, ਲੜਾਈ ਛੇੜ ਕੇ ਲੀਡਰ ਬਣ ਸਕਦਾ। ਸਭ ਲੜਾਈ ਛੇੜ ਕੇ ਲੀਡਰ ਨੇ, ਅਕਲ ਵਾਲਾ ਕੋਈ ਵੀ ਨਹੀਂ, ਗਿਆਨ ਨਾਲ ਕੋਈ ਵੀ ਲੀਡਰ ਨਹੀਂ ਇਹਦੇ। ਲੀਡ ਹਮੇਸ਼ਾ ਗਿਆਨ ਕਰਦਾ ਹੁੰਦਾ ਹੈ। ਜਿਹਦਾ ਗਿਆਨ ਨਹੀਂ ਲੀਡ ਕਰਦਾ, ਉਹਨਾਂ ਦਾ ਬੇੜਾ ਗਰਕ ਹੋ ਜਾਂਦਾ। ਜਿੱਥੇ ਗਿਆਨ ਲੀਡਰ ਨਾ ਰਹੇ, ਉਹ ਸਾਰੇ ਡੁੱਬ ਕੇ ਮਰ ਜਾਂਦੇ ਨੇ। ਅਗਿਆਨਤਾ ਦੇ ਸਾਗਰ ਡੁੱਬ ਕੇ ਮਰ ਜਾਂਦੇ ਨੇ ਉਹ। ਉਹ ਧਰਮ ਨਹੀਂ ਰਹਿੰਦਾ ਹੁੰਦਾ। ਇਹ ਗਿਆਨਤਾ 'ਚ ਡੁੱਬੇ ਹੋਏ ਨੇ ਦੋਏ ਤਰ੍ਹਾਂ, ਹੋਰ ਕੀ ਹੋਇਆ? ਸਿੱਖ ਵੀ ਸਿੱਖੀ ਹੈ ਕਿਉਂ ਨਹੀਂ? ਅਗਿਆਨਤਾ ਤੋਂ ਬਾਹਰ ਨਿਕਲਣਾ ਸਿੱਖੀ ਹੈ। ਇਹ ਅਗਿਆਨਤਾ 'ਚ ਡੁੱਬੇ ਹੋਏ ਨੇ। ਅਗਿਆਨਤਾ ਚੋਂ ਬਾਹਰ ਨਿਕਲਣ ਦਾ ਨਾਮ ਸਿੱਖੀ ਹੈ। ਅਗਿਆਨਤਾ ਦੇ ਭਰਮ ਦੇ ਜਿਹੜਾ ਹੈ ਨਾ, ਭਰਮ ਦਾ ਸਮੁੰਦਰ, ਭਵ ਸਾਗਰ, ਭਵ ਸਾਗਰ ਭਰਮ ਦਾ ਹੀ ਸਮੁੰਦਰ ਹੈ। ਇਹਨੂੰ ਤਰ ਜਾਣੇ ਦਾ ਨਾਮ ਸਿੱਖੀ ਹੈ, ਉੱਪਰ ਉੱਠ ਜਾਣਾ। ਭਰਮ ਦੇ ਪਰਦੇ ਸਤਿਗੁਰ ਖੋਲ੍ਹੇ। ਇਹ ਤਾਂ ਭਰਮ ਦੇ ਪਰਦਿਆਂ ਢਕੇ ਪਏ ਨੇ, ਇਹਨਾਂ ਨੂੰ ਬੜਾ ਪਤਾ ਸਿੱਖੀ ਕੀ ਹੁੰਦੀ ਹੈ, ਨਾ ਇਹਨਾਂ ਨੂੰ ਲੋੜ ਹੈ ਸਿੱਖੀ ਦੀ। ਇਹ ਤਾਂ ਆਇਆ ਵੀ ਅਸੀਂ ਜ਼ੋਰ ਨਾਲ ਰੌਲਾ ਪਾ ਕੇ, ਧੱਕੇ ਨਾਲ ਡਰਾ ਕੇ ਰਾਜ ਕਾਇਮ ਕਰ ਲਾਂਗੇ, ਕਰ ਲੈਣਗੇ ਰਾਜ ਕਾਇਮ। ਤੁਹਾਡੇ ਨਾਲ ਤੁਹਾਡੇ ਅਕਲ, ਸਿੱਖਾਂ ਦੇ ਸਿਆਣੇ ਆਦਮੀ ਇਹਨਾਂ ਦੇ ਨਾਲ ਹੀ ਨਹੀਂ ਮੂਰਖਾਂ ਦੇ। ਸਿੱਖਾਂ ਦੇ ਵੀ ਜੋ ਇੰਟੈਲੀਜੈਂਟ ਤਬਕਾ, ਉਹ ਨਹੀਂ ਇਹਨਾਂ ਦੇ ਨਾਲ ਮੂਰਖਾਂ ਦੇ ਹੈਗਾ, ਇਹ ਤਾਂ ਮੂਰਖ ਨੇ। ਛਿੱਤਰ ਪਰੇਡ ਹੋ ਕੇ ਆਪੇ ਹਟ ਜਾਣਗੇ। ਹਾਲੇ ਲੋਕ ਕੁਝ ਕਹਿੰਦੇ ਨਹੀਂ, ਬੋਲੇ ਨਹੀਂ ਸੀ, ਅੰਦਰੋਂ ਸਾਰੇ ਜਾਣਦੇ ਸੀ, ਹੁਣ ਵੀ ਜਾਣਦੇ ਨੇ। ਛਿੱਤਰ ਪਰੇਡ ਹੋਊਗੀ ਜਾਂ ਇਹਨਾਂ ਦੇ ਹੱਕ 'ਚ ਨਹੀਂ ਕੋਈ ਬੋਲੂ, ਆਪੇ ਹਟ ਜਾਣਗੇ। ਇਹਦਾ ਨੁਕਸਾਨ ਕਰ ਦੇਣਗੇ ਸਾਰਿਆਂ ਦਾ। ਹਾਂਜੀ।
ਲਖ ਲਾਤਨ ਮੁਸ਼ਟ ਪ੍ਰਹਾਰੇਂਗੇ।
ਬਸ ਇਹਨਾਂ ਨੂੰ ਲੱਤਾਂ ਮੁੱਕੀਆਂ ਦੀ ਮਾਰ ਹੁੰਦੀ ਹੈ, ਔਰ ਬਹੁਤੇ ਹਥਿਆਰ ਨਹੀਂ ਇਹਨਾਂ ਵਾਸਤੇ ਹੁੰਦੇ। ਲਾਤਨ ਮੁਸ਼ਟ
ਪ੍ਰਹਾਰੇਂਗੇ।
ਘਸੁੰਨ ਆ ਲੱਤਾਂ। ਐਨੀ ਆ ਲੱਤਾਂ ਘਸੁੰਨਾਂ ਦੀ ਮਾਰ ਰਹੀ ਆ ਗਿਆਨ। ਇਹਨਾਂ ਨੂੰ ਗਿਆਨ ਦੀ ਨਹੀਂ ਲੋੜ ਹੈਗੀ।
ਥਪੜੇ ਦੀ ਲੋੜ ਹੈ।
ਹਾਂ, ਥਪੜਾਈ ਦੀ ਲੋੜ ਹੈ ਇਹਨਾਂ ਨੂੰ। ਕੋਈ ਗਿਆਨ ਤਾਂ ਉਹਨੂੰ ਦੇਈਦਾ ਜੀ ਉਹ ਗਾਹਾਂ ਗਿਆਨ ਹੋਵੇ।
ਗਿਆਨ ਤਾਂ ਉਹਨੂੰ ਦਈਦਾ ਜਿਹਦੇ ਕੋਲ ਕਮੀ ਹੋਵੇ ਗਿਆਨ ਦੀ। ਇਹਨਾਂ ਕੋਲ ਹੈ ਉਹ ਨਹੀਂ, ਗਿਆਨ ਦੇ ਤਾਂ ਖਿਲਾਫ ਨੇ। ਜਿਹੜਾ ਗਿਆਨ ਦੇ ਖਿਲਾਫ ਹੈ, ਉਹ ਥਪੜਾਈ ਨਾਲ ਠੀਕ ਹੁੰਦਾ ਹੁੰਦਾ। ਉਹਦੇ ਖਾਤਰ ਥਪੜਾਈ ਹੈ ਫਿਰ, ਹੋਰ ਨਹੀਂ ਕੁਛ ਹੈ।
लातों के भूत बातों से।
ਉਹ ਆਹ लातों के भूत बातों से क्या मानते हैं? बातों से ਤਾਂ ਮੰਨਦੇ ਆ ਗਿਆਨਵਾਨ ਆਦਮੀ। ਜਿਹੜੇ ਮੂਰਖ ਹੋਣ, ਉਹਨਾਂ ਨਾਲ ਕੀ ਹੈ? ਉਹਨਾਂ ਨੂੰ ਥਪੜਾਈ। ਪੁਲਿਸ ਫੌਜ ਕਾਹਦੇ ਖਾਤਰ? ਇਹਨਾਂ ਵਾਸਤੇ ਹੁੰਦੀ ਹੈ। ਇਹ ਛਿੱਤਰ ਪਰੇਡ ਵਾਲਿਆਂ ਵਾਸਤੇ ਹੁੰਦੀ ਹੈ ਫਿਰ।
ਰਣ ਦਾਤਨ ਕੇਸਨ ਪਾਰਹਿੰਗੇ।
ਰਣ ਦਾਂਤਨ ਕੇਸਨ ਪਾੜेंगे। ਆ ਦੰਦਾਂ ਦੇ ਨਾਲ ਉਹਨਾਂ ਦੇ ਜਿਹੜੇ ਕੇਸ ਨੇ, ਵੀ ਕੇਸਾਂ ਦੀ ਕੀ ਵੈਲਿਊ ਹੈ? ਕੇਸ ਵਧਾ ਕੇ ਕੋਈ ਜ਼ਿਆਦਾ ਤੁਸੀਂ ਸਿਆਣੇ ਹੋ ਜਾਓਗੇ। ਕੇਸਾਂ ਕੱਲਿਆਂ ਦੀ ਕੋਈ ਗਿਆਨ ਤੇ ਬਿਨਾਂ ਕੋਈ ਵੈਲਿਊ ਨਹੀਂ ਹੈਗੀ। ਫਿਰ ਭੇਖ ਹੈ ਮਹਿਜ਼ ਇਹ। ਕੁਦਰਤ ਨੇ ਕੇਸ ਦਿੱਤੇ ਨੇ, ਉਹ ਕਿਉਂ ਦਿੱਤੇ ਨੇ, ਉਹ ਗੱਲ ਅਲੱਗ ਹੈ। ਉਹ ਕੁਦਰਤ ਨੂੰ ਪਤਾ ਕਿਉਂ ਦਿੱਤੇ ਨੇ ਕੇਸ। ਅਸੀਂ ਤਾਂ ਰੱਖਦੇ ਹਾਂ ਵੀ ਕੁਦਰਤੀ ਤੌਰ ਤੇ ਕੇਸ ਆਏ ਹੋਏ ਨੇ, ਅਸੀਂ ਇਸ ਕਰਕੇ ਨਹੀਂ ਇਹਨਾਂ ਨੂੰ ਆਪ ਤੋਂ ਅਲੱਗ ਕਰਨਾ। ਇਹਨਾਂ ਦਾ ਕੋਈ ਸਰੀਰ ਨੂੰ ਫਾਇਦਾ ਲਾਭ ਹੈ। ਇਹਦੇ ਬਿਨਾਂ ਸਰੀਰ ਨੂੰ ਕੋਈ ਘਾਟ ਪੈਦਾ ਹੋ ਜੂ। ਜਿਵੇਂ ਦਰਖਤ ਦੇ ਪੱਤੇ ਨੇ, ਜੇ ਤੋੜ ਦਈਏ ਪੱਤੇ ਤਾਂ ਦਰਖਤ ਤੇ ਬੜਵਾਲ ਨਹੀਂ ਹੁੰਦੀ, ਦਰਖਤ ਤੰਦਰੁਸਤ ਨਹੀਂ ਰਹਿ ਸਕਦਾ। ਇਹਦਾ ਸਰੀਰ ਦੀ ਤੰਦਰੁਸਤੀ ਨਾਲ ਮਤਲਬ ਆ, ਗਿਆਨ ਨਾਲ ਇਹਦਾ ਬਹੁਤਾ ਮਤਲਬ ਨਹੀਂ ਹੈ।